ਅੱਜ ਅਸੀਂ ਮੰਢਿਆਣੀ ਪਿੰਡ ਦੇ ਵਿੱਚ ਇਕੱਠੇ ਹੋਏ ਹਾਂ। ਸਾਡੇ ਪਿੰਡ ਦੇ ਵਿੱਚ ਇੱਕ ਬਹੁਤ ਹੀ ਜਿਹੜੀ ਦੁਖਦਾਈ ਘਟਨਾ ਵਾਪਰੀ ਹੈ। ਸਾਡੇ ਵੱਡੇ ਵੀਰ ਕਸ਼ਮੀਰ ਸਿੰਘ ਲੰਬੜਦਾਰ ਦੀ ਮਾਤਾ ਪੂਰੇ ਹੋ ਗਏ ਸੀ ਤੇ ਉਹਨਾਂ ਦੇ ਅੱਜ ਫੁੱਲ ਚੁਗਣ ਵਾਸਤੇ ਆਉਣਾ ਸੀਗਾ। ਦੇਖੋ ਲੋਕਾਂ ਦੀਆਂ ਕਰਤੂਤਾਂ, ਜਿਹੜੀਆਂ ਮਾੜੀਆਂ ਕਰਤੂਤਾਂ ਹੈਗੀਆਂ, ਅੱਜ ਤੁਹਾਨੂੰ ਉਹਨਾਂ ਦੇ ਰੂਬਰੂ ਕਰਾਵਾਂਗੇ ਪੰਚਾਇਤ ਦੇ। ਤੇ ਪੰਚਾਇਤ ਮੈਂਬਰ ਖੜ੍ਹੇ ਆ ਸਾਰੇ। ਕੁਛ ਕੁ ਜਿਹੜੇ ਸ਼ਰਾਰਤੀ ਅਨਸਰ ਹੈਗੇ ਆ, ਜਿਹੜੇ ਅਸੀਂ ਕਹਿੰਦੇ ਵੀ ਨਹੀਂ ਕੁਛ ਵੀ ਹੈਗਾ ਤੇ ਗਲਤ ਕੰਮਾਂ ਮਗਰ ਲੱਗੇ ਆ। ਅੱਜ ਅਸੀਂ ਤੁਹਾਨੂੰ ਸਾਡੇ ਸਰਪੰਚ ਸਾਹਿਬ, ਪੰਚ ਸਾਹਿਬ, ਸਾਡੇ ਲੰਬੜਦਾਰ ਸਾਹਿਬ ਸਾਰੇ ਜਾਣੇ ਖੜ੍ਹੇ ਆ ਤੇ ਉਹਨਾਂ ਦੇ ਰੂਬਰੂ ਅੱਗੇ ਕਰਾਉਣ ਆ। ਉਹਨਾਂ ਦੇ ਮਾਤਾ ਜੀ ਦੇ ਸੰਸਕਾਰ ਹੋਇਆ ਸੀ ਤੇ ਦੇਖੋ ਲੋਕ ਜਿਹੜੇ ਸ਼ਰਾਰਤੀ ਅਨਸਰ ਆ ਕੀ ਕਰਦੇ ਆ। ਆਹ ਦੋ ਦਾਰੂ ਦੀਆਂ ਬੋਤਲਾਂ ਆ ਰੱਖੀਆਂ ਆ ਕੋਲ। ਦੇਖੋ ਤਾਂਤਰਿਕਾਂ ਦਾ ਕੰਮ, ਜਿਹੜੇ ਤਾਂਤਰਿਕ ਹੈਗੇ ਆ। ਆਹ ਚੁੰਨੀ ਰੱਖੀ ਹੈ, ਚੂੜੀਆਂ ਰੱਖੀਆਂ, ਜਿਨ੍ਹਾਂ ਨੂੰ ਆਪਾਂ ਕਹਿੰਦੇ ਵੀ ਸਿਵਾ ਜਗਾਉਣਾ। ਆਹ ਸੰਧੂਰ ਰੱਖਿਆ, ਦੇਖੋ ਸਿਵਾ ਜਗਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਦੇਖੋ ਦਾਰੂ ਦੀ ਬੋਤਲ ਉਹ ਪਈ ਹੈ ਪਰਲੀ ਸਾਈਡ। ਇਹ ਤਾਂਤਰਿਕ ਹੀ ਕਰਦੇ ਜਿਹੜੇ ਤਾਂਤਰਿਕ ਹੈਗੇ ਆ। ਠੀਕ ਹੈ ਜੀ, ਆਹ ਦੇਖੋ ਅੱਜ ਮੰਢਿਆਣੀ ਪਿੰਡ ਦੇ ਵਿੱਚ ਇਕੱਠੇ ਹੋਏ ਆ ਤੇ ਤੁਹਾਨੂੰ ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਦੱਸਦੇ ਆ। ਦੇਖ ਸਕਦੇ ਆ ਤੁਸੀਂ, ਅੱਜ ਇਹ ਆਏ ਸੀ ਵਿਚਾਰੇ ਇੱਥੇ ਮਾਤਾ ਦੇ ਆਸਣ ਦੁਆ ਕਰਨ ਵਾਸਤੇ। ਹਾਂਜੀ, ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ।
ਸਰ, ਵੀ ਅੱਜ ਤੁਸੀਂ ਇੱਥੇ ਸਰਪੰਚ ਸਾਹਿਬ ਆਏ ਆ, ਇਕੱਠੇ ਸਿਵਿਆਂ ਦੇ ਵਿੱਚ ਹੋਏ ਆ ਪੰਚਾਇਤ ਮੈਂਬਰ ਸਾਰੇ ਹੀ। ਇਹ ਕਿਆ ਘਟਨਾ ਹੋਈ ਹੈ ਜੀ ਇੱਥੇ ਮੰਢਿਆਣੀ ਪਿੰਡ ਦੇ ਵਿੱਚ ਜੀ?
ਦੇਖੋ, ਇਹ ਜੋ ਘਟਨਾ ਹੋਈ ਹੈ, ਬੜੀ ਦੁਖਾਂਤ ਵਾਲੀ ਗੱਲ ਹੈ। ਕੁਛ ਦਿਨ ਪਹਿਲਾਂ ਸਾਡੇ ਕਸ਼ਮੀਰੀ ਲੰਬੜਦਾਰ ਜੀ, ਇਹਨਾਂ ਦੀ ਮਾਤਾ ਜੀ ਚੜ੍ਹਾਈ ਕਰ ਗਏ ਸੀਗੇ।
ਹਾਂਜੀ।
ਜੋ ਇਹਨਾਂ ਨੇ ਅੱਜ ਰੀਤੀ ਰਿਵਾਜ ਦੇ ਹਿਸਾਬ ਨਾਲ ਜੋ ਭਾਂਡੇ ਭਰਦੇ ਆ, ਤੇ ਉਸ ਹਿਸਾਬ ਨਾਲ ਅੱਜ ਇਹ ਸ਼ਮਸ਼ਾਨ ਘਾਟ 'ਤੇ ਜਦ ਆ ਕੇ ਦੇਖਿਆ ਇਹਨਾਂ ਨੇ, ਤਾਂ ਜੋ ਆਹ ਤੁਹਾਡੇ ਸਾਹਮਣੇ ਹੀ ਹੈ, ਜੋ ਮਾੜੀ ਹਰਕਤ ਕੀਤੀ, ਘਿਨੌਣੀ ਹਰਕਤ ਹੈ।
ਹਾਂਜੀ।
ਆਹ ਚੂੜੀਆਂ, ਸ਼ਰਾਬਾਂ, ਸੰਧੂਰ, ਆਹ ਕੀ ਹੋਰ ਲਟਰਾਂ ਫਟਰਾਂ ਕਾਫੀ ਕੁਛ ਹੈ ਜੀ ਇੱਥੇ। ਚੁੰਨੀਆਂ ਪਈਆਂ ਆ ਤੇ ਲਿਪਸਟਿਕਾਂ ਪਈਆਂ ਆ ਜੀ। ਤੇ ਇਹ ਜੋ ਇਸ ਤਰ੍ਹਾਂ ਦੀਆਂ ਗੱਲਾਂ ਕਿ ਸਾਡੇ ਪਿੰਡ ਵਿੱਚ ਐਸਸੀ ਸ਼ਮਸ਼ਾਨ ਘਾਟ ਵਿੱਚ ਹੋ ਰਹੀਆਂ ਆ, ਜਾਂ ਕਿਸੇ ਦੀ ਵੀ, ਦੇਖੋ, ਇਹ ਮਾਤਾ ਸਤਿਕਾਰਯੋਗ ਹੈ ਸਾਡੇ ਲੰਬੜਦਾਰ ਜੀ, ਪਿੰਡ ਮੋਹਤਬਰ ਨੇ ਪਿੰਡ ਦੇ ਨਗਰ ਦੇ, ਜਾਂ ਇਹਨਾਂ ਨਾਲ ਹੋ ਰਹੀਆਂ, ਬਾਕੀ ਪਿੰਡ ਦੇ ਨਗਰ ਦਾ ਨਾਲ ਕਿਉਂ ਨਹੀਂ ਹੋ ਸਕਦੀਆਂ? ਸੋ ਇਹ ਬੜੀ ਜੋ ਘਿਨੌਣੀ ਹਾਲਤ ਹੈ, ਬੜੀ ਨਿੰਦਕਯੋਗ ਹੈ। ਮੈਂ ਇਸ ਦੀ ਬੜੀ ਨਿੰਦਾ ਕਰਦਾ। ਜੋ ਵੀ ਇਸ ਤਰ੍ਹਾਂ ਦਾ ਕੋਈ ਬੰਦਾ ਇੱਥੇ ਹਰਕਤ ਮਾੜੀ ਕਰਦਾ ਆ ਸਾਡੇ ਪਿੰਡ ਦੇ ਪ੍ਰਤੀ, ਤੇ ਉਹ ਜੇ ਕੋਈ ਫੜ ਹੋ ਗਿਆ, ਉਹਨੂੰ ਮੌਕੇ ਤੇ ਸਮਝ ਲਓ ਵੀ ਇੱਦਾਂ ਦੀ ਉਹਦੇ ਨਾਲ ਦੁਰਵਿਹਾਰ ਕਰਾਂਗੇ ਨਾ, ਤੇ ਉਹ ਆਲੇ ਦੁਆਲੇ ਦੇ ਇਲਾਕੇ ਦੇ ਪਿੰਡ ਵੀ ਦੇਖੂਗਾ, ਅੱਗੇ ਵਾਸਤੇ ਉਹ ਵੀ ਰਹੂਗਾ ਵੀ ਮੈਂ ਮੁੜ ਕੇ ਸ਼ਮਸ਼ਾਨ ਘਾਟ ਵਿੱਚ ਇੱਦਾਂ ਦੀ ਕੋਈ ਹਰਕਤ ਨਹੀਂ ਕਰਨੀ।
ਤੁਹਾਨੂੰ ਇਸ ਪ੍ਰਤੀ ਕਿਸੇ ਬੰਦੇ ਤੇ ਸ਼ੱਕ ਹੈ?
ਸ਼ੱਕ ਦੇਖੋ ਜੀ, ਜਦ ਹਜੇ ਆਪਾਂ ਇੱਥੇ ਹਜੇ ਦੇਖਿਆ ਕਿਸੇ ਨੂੰ ਹੈ ਨਹੀਂ, ਪਰ ਅਸੀਂ ਹੁਣ ਇਹੀ ਕਹਿ ਸਕਦੇ ਹਾਂ ਵੀ ਬਾਹਰ ਦੇ ਪਿੰਡ ਦਾ ਤਾਂ ਕੋਈ ਜੀ ਜਿੱਦਾਂ ਦੇਖੋ ਜੀ, ਇਹ ਗੱਲ ਕਹਿੰਦੇ ਘਰ ਦਾ ਭੇਤੀ ਲੰਕਾ ਢਾਏ ਜੀ, ਹੈ ਨਾ ਜੀ?
ਬਾਹਰ ਦੇ ਪਿੰਡ ਤੋਂ ਨਹੀਂ ਆ ਕੇ ਕੋਈ ਵੀ ਗਲਤ? ਉਹਨਾਂ ਨੂੰ ਮਤਲਬ ਨਹੀਂ ਹੈਗਾ। ਬਿਲਕੁਲ, ਬਿਲਕੁਲ।
ਜਿਹੜਾ ਕੋਈ ਵੀ ਬੰਦਾ ਇਸ ਤਰ੍ਹਾਂ ਦੀ ਹਰਕਤ ਕਰਦਾ, ਉਹ ਘਰ ਦਾ ਹੀ ਬੰਦਾ ਹੁੰਦਾ। ਉਹ ਕਿਸੇ ਬੰਦੇ ਗੁਆਂਢੀ ਪਿੰਡ ਨੂੰ ਨਹੀਂ ਹੁੰਦਾ ਪਤਾ ਵੀ ਫਲਾਨੇ ਪਿੰਡ ਦੇ ਸ਼ਮਸ਼ਾਨ ਘਾਟ ਦੇ ਵਿੱਚ ਉਹਨਾਂ ਦੀ ਮਾਤਾ ਦਾ ਸੰਸਕਾਰ ਕੀਤਾ ਹੋਇਆ, ਹੈ ਨਾ ਜੀ। ਇਹ ਕੋਈ ਆਪਣੇ ਨੇੜੇ ਤੇ ਆਪਣੇ ਲਾਗੇ ਦਾ ਹੀ ਬੰਦਾ, ਕੋਈ ਜੋ ਵੀ ਕੁਛ ਹੈ, ਜਿਸ ਬੰਦੇ ਨੇ ਹਰਕਤ ਕੀਤੀ ਹੈ।
ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਲੰਬੜਦਾਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਲੰਬੜਦਾਰ ਸਾਹਿਬ, ਅੱਜ ਜਿਹੜੀ ਇਹ ਘਟਨਾ ਹੋਈ ਹੈ, ਕਿਆ ਇਹਦਾ ਕਿਆ ਹੈਗਾ ਰੀਜ਼ਨ ਜੀ? ਇਹ ਜਿਹੜਾ ਇਹ ਸ਼ਰਾਬ ਪਈ ਹੈ ਮਾਤਾ ਦੇ ਕੋਲ, ਚੂੜੀਆਂ ਪਈਆਂ ਹੈਗੀਆਂ, ਇਹ ਕਦੋਂ ਦੀ ਗੱਲ ਹੈਗੀ ਹੈ? ਤੁਸੀਂ ਕੋਈ ਇਸ ਚੀਜ਼ ਦਾ ਗੌਰ ਕੀਤਾ ਜੀ?
ਇਹ ਮਾਤਾ ਸਾਡੀ ਦਾ 17 ਤਰੀਕ ਨੂੰ ਸੰਸਕਾਰ ਕੀਤਾ ਸੀ ਜੀ।
ਠੀਕ ਹੈ ਜੀ।
ਬਾਕੀ ਅਸੀਂ ਫੁੱਲ ਚੁੱਕ ਕੇ ਲੈ ਗਏ, ਉਸ ਦਿਨ ਕੁਛ ਨਹੀਂ ਸੀ ਜੀ।
ਠੀਕ ਹੈ ਜੀ।
ਉਹਦੇ ਬਾਅਦ ਵਿੱਚ ਜੋ ਹੈ, ਅੱਜ ਅਸੀਂ ਆਪਣੇ ਕਿਰਿਆ ਕਰਮ ਦੇ ਹਿਸਾਬ ਨਾਲ ਜੋ ਇੱਥੇ ਇਹਨਾਂ ਨੂੰ ਦੇਣਾ ਸਾ ਜਾਂ ਕਰਨਾ ਸਾ, ਉਹ ਜਿਸ ਵੇਲੇ ਕਰਨਾ ਹੈ ਤਾਂ ਇੱਥੇ ਇਹ ਚੀਜ਼ਾਂ ਪਈਆਂ ਦਿਖੀਆਂ ਸਾਨੂੰ, ਸ਼ਰਾਬ ਜਾਂ ਕਿਆ ਚੀਜ਼ ਆ, ਇਹ ਸਾਰਾ ਕੁਛ ਇੱਥੇ ਦਿਖਿਆ।
ਬਹੁਤ ਮਾੜੀ ਗੱਲ ਹੈਗੀ ਹੈ ਇਹ, ਜਿਹੜੇ ਕੁਛ ਕੁ ਸ਼ਰਾਰਤੀ ਅਨਸਰ ਹੈ। ਤੁਹਾਨੂੰ ਕਿਸੇ ਤੇ ਸ਼ੱਕ ਹੈ ਜੀ?
ਸ਼ੱਕ ਤਾਂ ਹੁਣ ਜੇ ਕੋਈ ਫੜਿਆ ਜਾਊਗਾ, ਫਿਰ ਸ਼ੱਕ ਹੀ ਸ਼ੱਕ ਹੈ ਜੀ, ਫਿਰ ਉਹਨੂੰ ਛੱਡਿਆ ਨਹੀਂ ਜਾਊਗਾ।
ਉਹਨੂੰ ਬਖਸ਼ਿਆ ਵੀ ਨਹੀਂ ਜਾਊਗਾ ਜੀ।
ਅਸੀਂ ਹੁਣ ਇਸ ਗੱਲ ਦੇ ਪਿੰਡ 'ਚ ਵੀ ਅਨਾਉਂਸਮੈਂਟ ਕਰਾਵਾਂਗੇ।
ਠੀਕ ਹੈ।
ਪਿੰਡ ਦੇ ਮੋਹਤਬਰ ਬੰਦਿਆਂ ਨੂੰ।
ਤੁਸੀਂ ਪ੍ਰਸ਼ਾਸਨ ਤੋਂ ਕਿਆ ਮੰਗ ਕਰਦੇ ਆ?
ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਵੀ ਇੱਦਾਂ ਦੀ ਅੱਗੇ ਵਾਸਤੇ ਹਰਕਤ ਨਹੀਂ ਹੋਣੀ ਚਾਹੀਦੀ।
ਹਾਂਜੀ। ਗੱਲ ਤਾਂ ਇਹ ਹੈ ਵੀਰ ਜੀ ਵੀ ਦੇਖੋ, ਅੱਜ ਪਿੰਡ ਦੇ ਮੋਹਤਬਰ ਲੰਬੜਦਾਰ ਜੀ ਦੇ ਮਾਤਾ ਜੀ ਨਾਲ ਇਹ ਗੱਲ ਹੋਈ ਹੈ। ਦੇਖੋ, ਬੜੀ ਨਿੰਦਾਯੋਗ ਗੱਲ ਹੈ। ਤੇ ਦੇਖੋ, ਕੋਈ ਵੀ, ਮੈਂ ਤਾਂ ਇਹ ਸਮਝੂੰਗਾ ਵੀ ਇਹ ਕੋਈ ਵੀ ਪਿੰਡ ਦੇ ਵਿੱਚ ਬੰਦਾ ਕੋਈ ਸੇਫ ਨਹੀਂ ਹੈਗਾ। ਤੇ ਜੋ ਇਹ ਘਿਨੌਲੀ ਹਾਲਤ ਕਿਸੇ ਬੰਦੇ, ਢੋਂਗੀ ਬੰਦੇ ਨੇ, ਜਿਹੜੇ ਆ ਪਖੰਡੀ ਬਣੇ ਹੋ ਆ, ਸਾਧ ਬਣੇ ਹੋ ਆ, ਡੇਰੇਬਾਜ਼ ਵਾਲੇ ਬਣੇ ਹੋ ਆ, ਇੱਦਾਂ ਦੇ ਬੰਦੇ ਹੀ ਇਹ ਚੀਜ਼ਾਂ ਨੂੰ ਕਰਦੇ ਆ। ਇੱਦਾਂ ਦੇ ਬੰਦਿਆਂ ਦੇ ਨੱਥ ਪਾਈ ਜਾਵੇ। ਮੈਂ ਪ੍ਰਸ਼ਾਸਨ ਤੇ ਵੀ ਇਹ ਮੰਗ ਕਰਦਾ ਆ ਵੀ ਦੇਖੋ, ਅੱਜ ਪਿੰਡ ਦੇ ਮੋਹਤਬਰ ਬੰਦੇ ਨਾਲ ਇਹੋ ਜਿਹੀ ਹਰਕਤ ਹੋਈ ਆ, ਵੀ ਆਮ ਬੰਦੇ ਦੀ ਕੀ ਹਾਲ ਹੋਊਗਾ। ਜੋ ਵੀ ਇੱਦਾਂ ਦਾ ਡੇਰੇਬਾਜ਼ ਵਿੱਚ ਬੰਦਾ ਕੋਈ ਵੀ ਆਉਂਦਾ ਆ, ਜੋ ਧਾਗੇ ਤਵੀਤਾਂ ਦਾ ਕੋਈ ਵੀ ਕੰਮ ਕਰਦਾ ਆ, ਧੂਪ ਬੱਤੀਆਂ ਦਾ ਕੰਮ ਕਰਦਾ, ਇਹ ਸਿਸਟਮ ਸਾਰਾ ਬੰਦ ਹੋਣਾ ਚਾਹੀਦਾ ਹੈ ਜੀ, ਹੈ ਨਾ? ਗੁਰੂ ਮਹਾਰਾਜ ਦੇ ਲੜ ਲੱਗਣਾ ਚਾਹੀਦਾ ਹੈ। ਸੋ ਮੈਂ ਇਸ ਚੀਜ਼ ਦੀ ਬਹੁਤ ਹੀ ਬਹੁਤ ਨਿੰਦਿਆ ਕਰਦਾ। ਸੋ ਗ੍ਰਾਮ ਪੰਚਾਇਤ ਵੱਲੋਂ ਵੀ ਇਹ ਬਹੁਤ ਮੰਦਭਾਗੀ ਗੱਲ ਕਹਿੰਦਾ। ਸੋ ਲੰਬੜਦਾਰ ਜੀ ਨਾਲ ਅਸੀਂ ਇਹ ਦੁੱਖ ਬੜਾ ਜ਼ਾਹਰ ਕਰਦੇ ਹਾਂ। ਦੇਖੋ, ਇਹਨਾਂ ਦੀ ਮਾਤਾ ਦਾ ਅੱਜ ਅੱਜ ਕਿਰਿਆਕਰਮ ਦਾ ਭੋਗ ਹੈ। ਸੋ ਸਾਨੂੰ ਇਹਨਾਂ ਨੇ ਮੋਹਤਬਾਰ, ਇਹਨਾਂ ਨੂੰ ਬੰਦਿਆਂ ਨੇ ਸਾਨੂੰ ਮੋਹਤਬਾਰ ਬੰਦਿਆਂ ਨੂੰ ਲਿਆ ਕੇ ਦਿਖਾ ਲਿਆ। ਬੜੀ ਅਸੀਂ ਨਿੰਦਾਯੋਗ ਗੱਲ ਕਰਦੇ ਹਾਂ। ਦੇਖੋ, ਇਹ ਬਹੁਤ ਹੀ ਘਿਨੌਲੀ ਹਾਲਤ ਹੈ ਵੀ ਜੋ ਵੀ ਇੱਦਾਂ ਦਾ ਬੰਦਾ ਸਾਡੇ ਹਰਕਤ ਦੇ ਵਿੱਚ ਨਿਗਾਹ ਵਿੱਚ ਆ ਗਿਆ, ਅਸੀਂ ਉਸ ਬੰਦੇ ਨੂੰ ਬਖਸ਼ਣਾ ਨਹੀਂ ਹੈਗਾ, ਠੀਕ ਹੈ ਨਾ ਜੀ। ਸੋ ਮੈਂ ਇਹੀ ਕੁਛ ਵਿਚਾਰ ਆਪਣੇ ਕਹਿ ਸਕਦਾ ਹਾਂ। ਸੋ ਇਹਨਾਂ
ਅੱਜ ਪੰਚਾਇਤ ਵੱਲੋਂ ਕੋਈ ਪਿੰਡ ਨੂੰ ਕੋਈ ਮੈਸੇਜ ਦਵੋਗੇ ਤੁਸੀਂ ਜਾ ਕੇ ਅੱਜ ਉੱਥੇ ਗੁਰਦੁਆਰਾ ਸਾਹਿਬ ਜਾਂ ਅਨਾਉਂਸ ਕਰਾਉਂਗੇ ਜਾਂ ਘਰ ਘਰ ਮੈਸੇਜ ਦਵੋਗੇ, ਕਿਆ ਮੈਸੇਜ ਦਵੋਗੇ ਜੀ ਅੱਜ ਪਿੰਡ?
ਦੇਖੋ, ਮੈਸੇਜ ਤਾਂ ਵੀਰ ਜੀ ਇਹੀ ਹੋਇਆ ਵੀ ਦੇਖੋ, ਜਿਹੜਾ ਮੋਹਤਬਾਰ ਪਿੰਡ ਦੇ ਬੰਦਿਆਂ ਨਾਲ ਇਹ, ਉਹਨਾਂ ਦੀ ਮਾਤਾ ਨਾਲ ਇਹ ਕੰਮ ਹੋਇਆ, ਬਾਕੀ ਬੰਦਾ ਪਿੰਡ ਕਿੱਥੋਂ ਸੇਫ ਹੈ? ਅਸੀਂ ਅੱਜ ਤੋਂ ਇਹਨਾਂ ਦੀ ਮਾਤਾ ਜੀ ਦਾ ਭੋਗ ਦਾ ਅੱਜ ਭੋਗ ਪਾ ਕੇ ਕੱਲ੍ਹ ਨੂੰ ਵੀ ਨਗਰ ਦੇ ਸਾਰੇ ਵਿਅਕਤੀ ਇਕੱਠੇ ਕਰਾਂਗੇ। ਸੋ ਇਹ ਸਾਰਾ ਚਾਨਣਾ ਪਾਵਾਂਗੇ ਵੀ ਜੋ ਇੱਥੇ ਐਸੀ ਸ਼ਮਸ਼ਾਨ ਘਾਟ ਵਿੱਚ ਹੋ ਰਿਹਾ। ਤੁਸੀਂ।